ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਭਾਜੀ।
ਚਲੋ।
ਆ ਮਈਆਂ ਸਾਡੀਆਂ ਪਹਿਲਾਂ ਹੀ ਖੁੱਲੀਆਂ ਫਿਰਦੀਆਂ ਈ ਓ।
ਮੱਝਾਂ ਹੀ ਅੱਜ ਮੱਝਾਂ ਹੀ ਆਏ ਸਾਰੀਆਂ ਜੀ ਅੱਜ?
ਮੱਝਾਂ ਵੀਰ ਅੱਜ ਆ ਤੁਹਾਡੇ ਨਾਲ ਅੱਧਾ ਕੁ ਘੰਟਾ ਪਹਿਲਾਂ ਹੀ ਗੱਲ ਆਪਣੀ ਹੋਈ।
ਹਾਂ ਬਿਲਕੁਲ।
ਆ ਵੇਲਾ ਮੈਂ ਤੇਰੇ ਗਾੜੀ ਗਾੜੀ ਨਵਾਉਣ ਡਿਆ, ਚਾਰ ਕੁ ਨਵਾਈਆਂ ਗਈਆਂ, ਰਹਿ ਗਈਆਂ ਈ।
ਚਲੋ, ਕਿੰਨੇ ਬਾਈ ਜੀ ਅੱਜ ਫਿਰ?
ਆ ਆ ਖੁੱਲਦੀ ਫਿਰਦੀ ਐ, ਇਹੋ ਨਾ ਪਹਿਲਾਂ ਵਿਖਾ ਦਈਏ।
ਇਹੀ ਵਿਖਾ ਦਿਓ ਕੋਈ।
ਪਿੰਡ ਵੀਰ ਜੀ ਆਪਣਾ ਚੂੰਗਾ, ਜ਼ਿਲ੍ਹਾ ਅੰਮ੍ਰਿਤਸਰ ਵਾ, ਨੇੜੇ ਸਾਨੂੰ ਮਹਿਤਾ ਚੌਂਕ ਪੈਂਦਾ।
ਹਾਂਜੀ,
ਤੇ ਬਾਕੀ ਫੋਨ ਨੰਬਰ ਦੱਸ ਦੇਣਾ ਮੇਰਾ ਵੀਰ, ਜਿਹੜਾ ਮਰਜ਼ੀ ਕਨੈਕਟ ਕਰੇ।
ਬਿਲਕੁਲ ਜੀ ਬਿਲਕੁਲ। ਇਹ ਸੂਆ ਜੀ?
ਠੀਕ। ਇਹ ਵੀਰੇ ਝੋਟੀ ਦਾ ਬੱਚਾ ਹੀ ਨਹੀਂਗਾ, ਸੱਤ ਕਿਲੋ ਦੁੱਧ ਝੋਟੀ ਕੋ ਵੇਖੋ, ਤੇ ਕੱਟੀ ਬਹੁਤ ਚੰਗੀ ਆ।
ਅੱਛਾ, ਠੀਕ ਆ,
ਤਿੰਨੇ ਮਈਆਂ ਛੇ ਵਜੇ ਲਲਕਾਰੇ ਮਾਰਦੀਆਂ, ਮੈਨੂੰ ਚੋ ਐ ਮਿਲਦੀਆਂ ਪਹਾੜੇ ਤੇ, ਕੋਈ ਟੀਕਾ ਨਹੀਂ, ਕੋਈ ਕੁਝ ਨਹੀਂ।
ਠੀਕ ਆ। ਇਹਨੇ ਬੱਚੇ ਹੈ ਨੀ ਤਿੰਨਾਂ ਦੇ?
ਤਿੰਨਾਂ ਦੇ ਨਹੀਂ ਹੈਗੇ ਵੀਰ।
ਦੁੱਧ ਕਿੰਨੇ ਕਿੰਨਾ ਤਿਆਰ ਆ?
ਦੁੱਧ ਇਹਦੇ ਕੋ ਸੱਤ ਕਿਲੋ, ਪਰਲੀ ਨੀਲੀ ਕੋ ਨੌਂ ਕਿਲੋ, ਉੱਲੀ ਕੋ ਵੀ ਸੱਤ, ਸਾਢੇ ਸੱਤ ਕਿਲੋ, ਅੱਠ ਕਿਲੋ।
ਕਿੰਨੇ ਨਾਲ ਬਾਜੀ, ਕਿੰਨੇ ਟਾਈਮ ਹੋ ਗਿਆ ਸੂਈਆਂ ਨੂੰ?
ਵੀਰ ਇਹਨਾਂ ਦਾ ਸੂਆ ਤਿੰਨ ਤਿੰਨ ਮਹੀਨਿਆਂ ਦਾ, ਕਿਸੇ ਦਾ ਢਾਈ ਦਾ ਵਾ। ਉਹ ਜਿਹੜੀ ਨੀਲੀ ਪਰਲੀ ਆ ਨਾ, ਉਹਦਾ ਸਾਰਾ ਹੀ ਡੇਢ ਮਹੀਨੇ ਦਾ ਵਾ।
ਡੇਢ ਮਹੀਨੇ। ਆ ਜਾਓ, ਲਿਆਓ।
ਹਾਂਜੀ, ਦੁੱਧ ਪਹਿਲਾਂ ਇਹਨਾਂ ਕੋਲ ਨੌ ਨੌ ਕਿਲੋ, ਝੜੀ ਦਾ ਕਰਕੇ ਥੋੜਾ ਜਿਹਾ ਘਟਿਆ, ਸੱਤ ਸੱਤ ਅੱਠ ਅੱਠ ਕਿਲੋ, ਸੱਤ ਸੱਤ ਸਾਢੇ ਸੱਤ ਸੱਤ ਕਿਲੋ ਆ, ਤੇ ਪਹਾੜੇ ਤੇ ਮਿਲਦੀਆਂ ਵੀਰ।
ਲਓ ਜੀ, ਠੀਕ ਆ।
ਹਾਂਜੀ,
ਭਾਅ ਇੱਕੋ ਜਿਹੇ ਕਰਨੇ ਕਿ ਅਲੱਗ ਅਲੱਗ?
ਭਾਅ ਦੇ ਵੀਰ ਸੁੱਟ ਕੇ ਵਾਲਾ ਹੀ ਕੰਮ ਕਰਨਾ, ਵੇਖੀ ਜਾ।
ਚਲੋ ਠੀਕ ਆ, ਬੋਲੋ ਜੀ।
ਭਾਅ ਕਰ ਲਈਏ ਸੱਤਰ ਕ
ਜੈ ਜੀ, ਜਾਣ ਦੋ ਜੀ।
ਜੈ ਜੀ ਪਚਵੰਜਾ ਹਜ਼ਾਰ ਦੀ, ਜ਼ਿਆਦਾ ਤਾਂ ਨਹੀਂ।
ਚਲੋ ਜਾਣ ਦੋ।
ਹੁਣ ਵੇਲਾ ਕੱਟੀ ਕਿਦਾਂ ਦੀ ਵਾਂਗ ਕਰ ਗਈ।
ਨਹੀਂ ਠੀਕ ਆ, ਠੀਕ ਠੀਕ ਆ, ਠੀਕ ਆ ਬਾਈ ਜੀ, ਚੱਲਣ ਦੋ, ਬਜਾਏ ਜੀ ਕੰਮ।
ਠੀਕ ਆ।
ਤੇ ਆਹ ਦੁੱਧ ਕਿੰਨਾ ਥੱਲੇ ਜਾਂਦੇ ਇਹ ਥੱਲੇ
ਇਹਦੇ ਕੋ ਇਹਦੇ ਕੋਲ ਦੁੱਧ ਹੋਣਾ ਵੀਰ ਸੱਤ ਸਾਢੇ ਸੱਤ ਕਿਲੋ।
ਇੰਨਾ ਹੈਗਾ ਹੈ ਜੀ।
ਹਾਂ ਹਾਂ ਤੇ ਵੀਰ ਇਹਨੂੰ ਸਾਢੇ ਤਿੰਨਾਂ ਮਹੀਨਿਆਂ ਦੀ ਆ, ਪੰਤਾਲੀਆਂ ਦਿਨਾਂ ਦੀ ਚੈੱਕ ਵੀ ਕਰਾਤੀ, ਅੱਜ ਕਰਾਈ ਨੂੰ ਪੰਜ ਦਿਨ ਹੋ ਗਏ ਆ।
ਇਹਨੂੰ ਇਹ ਵੀ ਤਿੰਨ ਮਹੀਨੇ ਹੋ ਗਏ ਘੱਟ ਸੂਈ ਨੂੰ। ਅੱਛਾ,
ਟੀਕਾ ਵੀ ਠੰਡਾ ਲੱਗਦਾ, ਪਰ ਆਪਾਂ ਸ਼ੱਕ ਚ ਉਹਨੇ ਦੱਸਿਆ ਵਾ, ਤੇ ਝੋਟੀ ਉਦਾਂ ਸੂਣ ਵਾਲੀ ਆ, ਤੇ ਪਰ ਦੇਣੀ ਆਪਾਂ ਫਿਰ ਵੀ ਫੜਨਾ, ਕਿਉਂਕਿ ਕੱਲ ਨੂੰ ਕੋਈ ਡੌੜ ਨਾ ਕਰੇ, ਸਮਾਂ ਲੰਮਾ ਵਾ।
ਹੂੰ, ਠੀਕ ਆ। ਨਹੀਂ ਬਿਲਕੁਲ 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 ਜੀ।
ਹੈਂ, ਝੋਟੀ ਸੂਣ ਵਾਲੀ ਆ, ਕੋਈ ਬਾਦਾ ਇਹ ਬੋਲੀ ਨਹੀਂ, ਕੋਈ ਇਹਨੇ ਕੁਛ ਨਹੀਂ ਕੀਤਾ, ਤੇ ਚੈੱਕ ਕਰਾਤੀ ਆਪਾਂ, ਡਾਕਟਰ ਦਾ ਨੰਬਰ ਵੀ ਦੇ ਦਾਂਗੇ। ਦੇਣੀ ਆਪਾਂ ਫੰਡਰਾਂ 'ਚ ਵਾ, ਚੈੱਕ ਹੋ ਗਈ ਜੇ ਉਦਾਂ ਇਹ।
ਚਲੋ ਠੀਕ ਆ, ਆ ਜਾਓ
ਤੇ ਬਹੁਤ ਵੱਡੀ ਵੇਲੋ ਕਿੱਦਾਂ ਦੀ ਕੱਟੀ, ਵੱਡੀ ਇਹ ਨਹੀਂ ਛੋਟੀ।
ਆ ਜਾਓ ਆ ਜਾਓ। ਇਹਦੀ ਫਿਰ ਕੀਮਤ?
ਇਹ ਵੀਰ ਪੈਂਹਠ ਹਜ਼ਾਰ ਦੀ ਸਾਰੀ ਵੇਲਾ ਕੱਟੀ, ਕਿਤੇ ਛੋਟੀ ਤੇ ਨਹੀਂ ਆ।
ਨਹੀਂ ਠੀਕ ਆ, ਜਾਇਜ਼ ਹੀ ਆ।
ਹੈਂ, ਪੂਰਾ ਜਾਇਜ਼ ਕਿ ਨਹੀਂ?
ਹਾਂ, ਪੈਂਹਠ ਹਜ਼ਾਰ। ਚਲੋ ਛੋਟ ਛੋਟ ਛਾੜ ਕਰ ਦਾਂਗੇ, ਪੰਜ ਸੱਤ ਕਰ ਦੇ।
ਪੈਂਹਠ ਹਜ਼ਾਰ ਦੀ ਉਹ ਕਰ ਦਾਂਗੇ ਜੋ ਕਹੂ ਕੋਈ, ਕਿਸੇ ਦਾ ਮਾਨ ਸਨਮਾਨ ਕਰਾਂਗੇ ਕਿ ਵੀਰ ਦਾ ਇਹਦਾ।
ਚਲੋ ਬਸ ਠੀਕ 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 ਹੈ ਜੀ। ਤੇ ਨੀਲੀ ਬਾਈ ਜੀ ਵਾਲਾ ਨੀਲੀ?
ਹਾਂਜੀ, ਨੀਲੀ ਕੋ ਦੁੱਧ ਵੀਰ ਦਸ ਕਿਲੋ ਆ, ਪਰ ਹੁਣ ਅੱਠ ਕਿਲੋ ਆ, ਤੋਂ ਅੱਠ ਤੋਂ ਬਾਅਦ ਹੀ ਹੋਊਗਾ, ਹੋ ਸਕਦਾ ਨੌ ਵੀ ਹੋਵੇ, ਕਿਉਂਕਿ ਆਪਾਂ ਵੀਰ ਕਿਹੜਾ ਇਹਨਾਂ ਨੂੰ ਟਾਈਮ ਲਾਇਆ।
ਅੱਛਾ, ਅੱਠ ਕਿਲੋ ਦੁੱਧ ਹੈਗਾ।
ਬਾਕੀ ਮੇਨ ਗੱਲ ਇਹ ਆ ਵੀ ਇਹ ਦਸਾਂ ਘੰਟਿਆਂ ਦੀ ਵੀਡੀਓ ਆ, ਸੱਤ ਵਜੇ ਦੀ ਚਵਾਈ ਆ, ਟਾਈਮ ਤੁਸੀਂ ਦੱਸ ਦਿਓ ਕਿੰਨਾ ਹੋਇਆ ਹੋਣਾ, ਸਾਢੇ ਚਾਰ,
ਠੀਕ ਆ। ਟਾਈਮ ਹੁਣ ਸਾਢੇ ਚਾਰ, ਸਾਢੇ ਚਾਰ ਹੋ ਗਏ।
ਸੱਤ ਵਜੇ ਦੀ, ਛੇ ਵਜੇ ਮਾਲ ਚੋਂਦੇ, ਸੱਤ ਵਜੇ ਤੱਕ ਚੋਇਆ ਗਿਆ, ਕੋਈ ਦੋ ਮਿੰਟ ਪਹਿਲਾਂ ਚੋਈ ਗਈ, ਪੰਜ ਮਾਲ, ਟਾਈਮ ਨਹੀਂ ਇਹਨਾਂ ਨੂੰ ਕੋਈ।
ਠੀਕ ਆ, ਬਿਲਕੁਲ ਜੀ ਬਿਲਕੁਲ।
ਆ ਜਾਓ। ਇਹਦਾ ਮੁੱਲ?
ਸੱਤਰ ਹਜ਼ਾਰ ਦੀ ਵੀਰ, ਕੋਈ ਜ਼ਿਆਦਾ ਨਹੀਂ।
ਚਲੋ
ਸੱਜਰ ਮੈਂ ਵਾਂ, ਸੱਜਰ ਤੋਂ ਐ ਬਾਲਟੀ ਨੂੰ ਅੱਡਾ ਨਹੀਂ ਦਿੰਦੇ, ਪੂਰੀ ਡੱਕ ਕੇ ਦਿੰਦੀ ਉਹਲੇ ਤੇ ਬਾਲਟੀ ਉਹਲੇ।
ਬਸ ਠੀਕ ਆ, ਚੱਲਣ ਦੋ ਜੀ। ਚਲੋ ਲੋ ਜੀ, ਤਿੰਨਾਂ ਦੇ ਬੱਚੇ ਹੈ ਨਹੀਂ, ਦੋ ਦੋ ਢਾਈ ਢਾਈ ਮਹੀਨੇ ਹੋ ਗਏ ਸੂਈਆਂ ਨੂੰ। ਤੇ ਆਹ ਸੱਜਰਾ ਹਨਾ ਬਾਈ ਜੀ, ਇਹ ਬਿਲਕੁਲ ਤਾਜ਼ੀਆਂ।
ਹਾਂਜੀ, ਇਹ ਝੋਟੀ ਕੋ ਤੇਰਾਂ ਕਿਲੋ ਦੁੱਧ ਹੋਊਗਾ, ਪਰ ਸਾਢੇ ਬਾਰਾਂ ਕਿਲੋ ਦੱਸਿਆ ਜਾਊਗਾ।
ਠੀਕ ਆ।
ਦੁੱਧ ਤੇਰਾਂ ਹੀ ਹੋਊਗਾ, ਕੋਈ ਲੀਟਰ ਮਾਰ ਕੇ ਖੜੇ ਇਹ ਨਹੀਂ ਗੱਲ, ਢਾਈ ਪੌਣੇ ਤਿੰਨ ਕਿਲੋ ਦੀ ਗਾੜ ਹੋਊਗੀ।
ਹਾਂ,
ਦੁੱਧ ਤੇਰਾਂ ਵਾ, ਬਾਰਾਂ ਤੋਂ ਬਾਹਰ ਦੱਸਿਆ ਜਾਊਗਾ। ਤੇ ਕੱਟੀ ਵੇਖ ਲਓ ਵੀਰ ਇਹਦੇ ਮਗਰ
ਕੱਟੀ ਆ ਗਿਆ ਨਾ, ਤੇ ਖੋਲੋ।
ਕੱਟੀ ਐ ਫੌਜੀ ਫਾਜੀ ਬੰਦਾ ਸੀ ਜਿਹਦੇ ਕੋਲ ਮੈਂ ਲਈ, ਸਾਂਭਿਆ ਬੱਚਾ ਉਹਨੇ ਐ ਰੀਝ ਨਾ।
ਲੈ ਵੀ ਸ਼ੰਭੂ ਦਿਖਾ ਦੇ ਕਰ।
ਤੇ ਦੁੱਧ ਤੇਰਾਂ ਹੀ ਹੋਊਗਾ, ਪਰ ਦੱਸਣਾ ਆਪਾਂ ਬਾਰਾਂ ਵਾ।
ਆ ਦੇਖੋ। ਹਾਂਜੀ, ਚਵਾ ਪਸਮਾ ਬਾਈ ਜੀ ਬਿਲਕੁਲ ਵਧੀਆ।
ਮੈਂ ਕਿਹਾ ਵੀਰ ਹੱਥ ਨਾ ਰੱਖਣ ਦਊ, ਜੇ ਗਲਤ ਹੋਊ ਤੇ ਦੱਸਿਆ ਜਾਊਗਾ।
ਚਲੋ ਠੀਕ ਆ,
ਬਾਕੀ ਐ ਸਾਂਭੀ ਵੇਖੋ ਬੱਚਾ ਵੀ, ਮੈਂ ਵੀ ਐ ਰੀਝ ਨਾ।
ਬਸ ਠੀਕ ਆ।
ਦੂਜਾ ਸੂਆ ਤੇ ਅਠਾਸੀ ਹਜ਼ਾਰ ਦੀ ਝੋਟੀ ਦੇਵਾਂਗੇ, ਕੋਈ ਲੱਖ ਨਹੀਂ ਮੰਗਣਾ, ਕੋਈ ਪਚਾਨਵੇਂ ਨਹੀਂ, ਕੋਈ ਇੱਕ ਦੋ ਨਹੀਂ, ਕੁਛ ਨਹੀਂ।
ਚਲੋ ਠੀਕ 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 ਆ।
ਠੀਕ ਆ, ਹੁਣ ਤੇ ਨਹੀਂ ਜ਼ਿਆਦਾ ਕੰਮ। ਮੈਂ ਲੱਖ ਦੀ ਆ ਉਹਦੇ ਹਿਸਾਬ ਨਾਲ ਢਾਈ ਕਿਲੋ ਗਾੜ ਅਗਲਾ।
ਨਹੀਂ ਜੈ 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 ਜੀ ਆ। ਦੁੱਧ ਵੀ ਤੇਰਾਂ ਕਿਲੋ ਆ, ਦੁੱਧ ਵੀ ਤੇਰਾਂ ਕਿਲੋ ਪੂਰਾ।
ਹਾਂਜੀ ਭਾਜੀ, ਬਾਰਾਂ ਦੁੱਧ ਤੇਰਾਂ ਵਾ, ਪਰ ਬਾਰਾਂ ਦੱਸਿਆ ਜਾਊਗਾ। ਢਾਈ ਕਿਲੋ ਗਾੜ, ਪੌਣੇ ਤਿੰਨ ਕਿਲੋ ਵੱਖਰੀ ਚੋਲੇ ਅਗਲਾ।
ਬਸ ਠੀਕ ਠੀਕ ਆ,
ਸਿਆਣੇ ਬੰਦੇ ਨੂੰ ਉਦਾਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਦੁੱਧ ਮੈਂ ਨੇ ਦੇਣਾ।
ਬਸ ਠੀਕ ਹੈ। ਚਲੋ ਅਠਾਸੀ ਹਜ਼ਾਰ ਚ ਛੋਟ ਛਾੜ ਕਰ ਦੇ ਜੀ।
ਕਰ ਦਾਂਗੇ ਵੀਰ, ਕਰ ਦਾਂਗੇ।
ਚਲੋ ਤੇ ਆਹ ਤਾਜੀ ਸੂਈ ਹੈ ਜੀ,
ਆ ਫੜੀ ਬਾਬਾ ਬੱਚਾ, ਆ ਫੜ ਲਾ ਬੱਚਾ।
ਹੈ ਬਾਈ ਜੀ ਇਹ ਤਾਂ।
ਵੀਰ ਇਹ ਕੱਲ ਦੀ ਮੈਂ ਸੂਈ ਆ, ਚੌਦਾਂ ਪੰਦਰਾਂ ਕਿਲੋ ਨਾਰਮਲ ਜਿਹਾ ਦੁੱਧ ਦਿੰਦੀ ਆ ਇਹ।
ਅੱਛਾ, ਤੋਰ ਲਓ ਜੀ ਇਹਨੂੰ ਵੀ।
ਹਾਂਜੀ,
ਬੱਚਾ ਕੱਟੀ ਆ ਗਈ ਇਹਦੀ।
ਇਹਦੀ ਇਹਦੀ ਵੀ ਕੱਟੀ ਆ। ਫੜੀ ਬੱਚਾ, ਬੰਦੇ ਪਿਛਾਂ।
ਲਓ ਜੀ,
ਕੁੜੀਏ ਤੁਰਦੀਆਂ ਨਹੀਂ ਬੱਚੇ ਤੋਂ ਬਿਨਾਂ।
ਤਾਜ਼ੀਆਂ ਨਾ ਬਾਈ ਜੀ ਹਜੇ।
ਵੇਖ ਸੰਦੀਪ ਸਿੰਘ ਮੈਂ ਤੇਰੀ ਹੈਂ, ਕੋਈ ਇਹਨਾਂ ਨੂੰ ਵੇਖ ਲਓ ਜੋ ਨੈਚੁਰਲ ਹੀ ਆ, ਇਹਨਾਂ ਨੂੰ ਆਪਾਂ ਕੁਛ ਕੀਤਾ ਨਹੀਂ ਆ ਵੀ ਇਦਾਂ ਜੇ ਉਦਾਂ।
ਹਾਂ ਨਹੀਂ, ਮੈਂ ਬਹੁਤ ਵੱਡੀ ਆ, ਬਹੁਤ ਵੱਡੀ ਮੈਂ। ਬਿਲ-
ਦਸਾਂ ਘੰਟਿਆਂ ਦਾ ਟਾਈਮ ਨਹੀਂ ਇਹਨਾਂ ਨੂੰ ਕੋਈ, ਦਸ ਵੀ ਨਹੀਂ ਪੂਰੇ ਹੋਏ ਚਵਾਈ ਨੂੰ।
ਬਿਲਕੁਲ ਜੀ। ਲੈ ਸ਼ੰਭੂ ਦਿਖਾ ਦੇ, ਬਿਲਕੁਲ ਗਿੱਲਾ ਨਾੜੂਗਾ ਨਾਲੇ। ਚੁਆਈ ਚੋਂ ਵਧੀਆ ਨਿਕਲੀ ਜੀ।
ਮੈਂ ਕਿਹਾ ਵੀਰ ਬਹੁਤ ਵਧੀਆ, ਢਾਈ ਕੁ ਕਿਲੋ ਆਪਾਂ ਦੁਪਹਿਰੇ ਮੈਂ ਚੋਈ, ਅੱਜ ਹੀ ਲਈ ਏ ਆ ਕੋਈ ਸਾਢੇ ਕੁ ਬਾਰਾਂ ਵਜੇ, ਜਦੋਂ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਨਾ, ਉਦੋਂ ਕੁ ਮੈਂ ਲਈ, ਉਦੋਂ ਬਾਅਦ ਫਿਰ ਮੈਂ ਲੈ ਆ।
ਚਲੋ ਹਾਂਜੀ ਹਾਂਜੀ। ਇਹਦੀ ਬਾਜੀ ਫਿਰ ਕੀਮਤ
ਹਾਂਜੀ, ਮਹੀਂ ਤੇ ਵੀਰ ਬੜਿਆਂ ਰੁਪਈਆਂ ਦੀ, ਪਰ ਇੱਕ ਤਿੰਨ ਦੀ ਮੈਂ ਦੇ ਦਾਂ।
ਇੱਕ ਲੱਖ ਤਿੰਨ ਹਜ਼ਾਰ ਦੇ।
ਇਹ ਜ਼ਿਆਦਾ ਨਹੀਂ, ਜੇ ਜ਼ਿਆਦਾ ਦੱਸ ਦੇ ਹੈਂ, ਜੇ ਜ਼ਿਆਦਾ ਦੱਸ ਦੇ ਕੋਈ ਗੱਲ ਨਹੀਂ।
ਨਹੀਂ ਠੀਕ, ਨਹੀਂ ਠੀਕ ਆ, ਜੈ ਜੀ ਆ।
ਜਿਹੜਾ ਮੈਂ ਕਿੱਦਾਂ ਦੀ ਛੋਟ ਛਾੜ ਅਗਲੇ ਦਾ ਮਾਨ ਸਨਮਾਨ ਪੂਰਾ ਕਰਾਂਗੇ।
ਕਰ ਦਿਓ ਫਿਰ ਮੁੱਕ। ਚਲੋ
ਆ ਫੜੀ ਯਾਰ ਇਹਨੂੰ, ਕੁੜੀ ਵੀ ਮੇਰੇ ਦੇ ਹੱਥ ਹੀ ਵੱਢੀ ਜਾਂਦੀ ਹੈਗੀ।
ਬਸ ਠੀਕ ਆ। ਬਸ ਆਹੀ ਪੰਜ ਪੀਸ ਹੈ ਜੀ ਹਨਾ।
ਇੱਕ ਹੋਰ ਵਿਖਾਉਣੇ ਖਲੋ ਜਾ।
ਆ ਮੈਂ ਫੋਟੋ ਗਾਂ ਵਾ ਜੀ ਉਹ ਗਾਂ।
ਹੂੰ ਗਾਂ ਵਿਖਾਉਣੇ ਸਾਹੀਵਾਲ ਦੀ ਮੁਫਤ ਪਹਾੜੇ।
ਅੱਛਾ, ਗੱਬਣ।
ਨਾ ਨਾ ਬੱਚਾ ਬੁੱਚਾ ਨਹੀਂ ਹੈਗਾ,
ਅੱਛਾ ਜੀ, ਆ ਬੂਰੀ ਫਿਰ ਘਰੇ ਰੱਖੀ ਹੈ ਜੀ।
ਇਹ ਘਰ ਦਾ ਮਾਲ।
ਠੀਕ ਆ।
ਬੋਰੀਆਂ ਲੈਣੀਆਂ ਹੁਣ, ਇੱਕ ਦੋ ਹੋਰ ਲੈਣੀਆਂ।
ਅੱਠ ਕਿਲੋ ਵੀਰ ਦੁੱਧ ਵਾ ਇਹਦੇ ਕੋਲ, ਅੱਠ ਕਿਲੋ।
ਬਾਈ ਜੀ ਦੁੱਧ ਕਿੰਨਾ? ਹਾਂ,
ਐ ਨਿਆਣਾ ਪਾ ਕੇ ਫੱਟੀ ਡਾਹ ਕੇ ਚੋਈ ਦੀ, ਕੋਈ ਲੱਤ ਵਾਲੀ ਨਹੀਂ। ਪੂਰਾ ਅੱਠ ਕਿਲੋ ਦੁੱਧ ਹੋਊਗਾ ਤੇ ਦੇਣੀ ਆ ਸਤਾਰਾਂ ਹਜ਼ਾਰ ਦੀ।
ਚਲੋ ਬਸ ਠੀਕ ਆ ਜੈ।
ਤੇ ਇੱਕ ਗੱਲ ਹੋਰ ਵੀ ਜੇ, ਇੱਥੋਂ ਆਪਾਂ ਲਾਗਲੇ ਪਿੰਡੋਂ ਗਾਂ ਲਈ ਆ, ਮਹਿਤਾ ਚੌਂਕ ਮੇਨ ਆ।
ਹਾਂਜੀ, ਹਾਂ,
ਉਹ ਬੱਚਾ ਫੜੀ ਯਾਰ। ਤੇ ਇਹਨੂੰ ਗਾਂ ਨੂੰ ਟੀਕਾ ਵੀ ਭਰਾਇਆ ਜੇ, ਚਾਲੀ ਪੰਤਾਲੀ ਦਿਨ ਹੋ ਗਏ ਆ ਤੇ ਗਾਂ ਇਹ ਵੀ ਖਲੋਤੀ ਆ, ਪਰ ਇਹ ਵੀ ਆਪਾਂ ਦੇਣੀ ਉਦਾਂ ਹੀ ਆ।
ਹੂੰ,
ਗਾਂ ਇਹ ਵੀ ਖਲੋਤੀ ਆ, ਹਾਂ, ਕਿਉਂਕਿ ਉਹਦੇ ਦੱਸਣ ਦੇ ਮੁਤਾਬਕ ਅਗਲੇ ਦੇ।
ਉਹ ਹੀ ਦੇਣੇ। ਚਲੋ ਚਲੋ ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹਦਾ ਨੰਬਰ ਵੀ ਵੀਰ ਦਾ ਦੇ ਦਾਂਗੇ ਜਿਹਦੇ ਕੋਲ ਲਈ ਆ।
ਚਲੋ ਠੀਕ,
ਇਹੋ ਆਪਣੇ ਕੋਲ ਮਾਲ ਆ, ਜਿਹੜਾ ਵੀਰ ਭਰਾ ਆਉਣਾ ਚੋ ਕੇ ਤਸੱਲੀ ਕਰਕੇ, ਕਿਸੇ ਨੇ ਜਿੱਦਾਂ ਵੀ ਕਿਸੇ ਦੀ ਮਨ ਦੀ ਇੱਛਾ ਲੈ ਜੇ ਆਪਾਂ ਲੈ ਜੀ।
ਚਲੋ ਨੰਬਰ ਬੋਲ ਰਹੇ ਫਿਰ ਆਪਣਾ।
ਨੰਬਰ ਵੀਰ ਆਪਣਾ ਅਠਾਸੀ ਸੱਤ ਅਠਾਈ ਅੜਤਾਲੀ ਇੱਕ ਛਿਆਹਠ, ਪਿੰਡ ਆਪਣਾ ਚੂੰਗਾ, ਨਜ਼ਦੀਕ ਮਹਿਤਾ ਚੌਂਕ ਪੈਂਦਾ, ਬਿਆਸ ਪੈਂਦਾ ਤੇ ਬਟਾਲਾ ਪੈਂਦਾ, ਟਾਂਡਾ ਵੀਹ ਕਿਲੋਮੀਟਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।